ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਜੋ ਆਪਾਂ ਅੱਜ ਗੱਲ ਸਾਂਝੀ ਕਰਾਂਗੇ, ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਸਮਝਣਾ, ਅਮਲ ਕਰਨਾ। ਸੋ ਇਹ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਲਾਭ ਦੇਵੇਗੀ, ਕਿਉਂਕਿ ਕਈ ਵਾਰ ਇਨਸਾਨ ਨੂੰ ਕੁਝ ਗੱਲਾਂ ਦੀ ਸਮਝ ਨਹੀਂ ਆਉਂਦੀ ਕਿ ਜ਼ਿੰਦਗੀ ਵਿੱਚ ਹੋ ਕੀ ਰਿਹਾ ਆ, ਸਮਝ ਨਹੀਂ ਆਉਂਦੀ, ਪਰ ਚੰਗਾ ਕਰਮ ਵੀ ਕਰਦੇ ਆ, ਪਰਮਾਤਮਾ ਨਾਲ ਜੁੜੇ ਹੋਏ ਆ, ਫਿਰ ਵੀ ਪਤਾ ਨਹੀਂ ਲੱਗਦਾ ਕਿ ਜ਼ਿੰਦਗੀ ਵਿੱਚ ਇਹ ਸਭ ਕੁਝ ਕਿਉਂ ਹੋ ਰਿਹਾ ਆ, ਕਲਾ ਕਲੇਸ਼ ਹੁੰਦੀ ਆ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਲਾ ਲਓ। ਸੋ ਸਾਰੀਆਂ ਮੁਸ਼ਕਲਾਂ ਦਾ ਹੱਲ ਕੋਈ ਵੀ ਕਾਰਨ ਹੋਵੇ, ਕੋਈ ਨਾ ਕੋਈ ਹੱਲ ਵੀ ਜ਼ਰੂਰ ਹੁੰਦਾ ਹੈ ਜੇਕਰ ਆਪਾਂ ਲੱਭੀਏ। ਸੋ ਕਈ ਵਾਰ ਕੀ ਹੁੰਦਾ ਆ ਕਿ ਸਿਹਤ 'ਤੇ ਵੀ ਬੁਰਾ ਅਸਰ ਪੈ ਰਿਹਾ ਆ, ਪਰ ਸਮਝ ਨਹੀਂ ਆਉਂਦੀ, ਦਵਾਈਆਂ 'ਤੇ ਦਵਾਈਆਂ ਖਾਂਦੇ ਜਾ ਰਹੇ ਆ, ਕੋਈ ਦੁੱਖ ਵੀ ਸ਼ੋਅ ਨਹੀਂ ਹੁੰਦਾ। ਜਦੋਂ ਆਪਾਂ ਚੈੱਕ ਕਰਾਉਂਦੇ ਹਾਂ ਤਾਂ ਕੁਝ ਦੁੱਖ ਵੀ ਨਹੀਂ ਸਾਹਮਣੇ ਆਉਂਦਾ, ਪਰ ਦਵਾਈਆਂ ਵੀ ਖਾਂਦੇ, ਦਵਾਈ ਲੱਗਦੀ ਵੀ ਨਹੀਂ। ਤਾਂ ਉੱਥੇ ਖਾਸ ਇੱਕ ਅਮਲ ਕਰਨਾ ਹੈ ਜੀ। ਕਰਨਾ ਕਿਸ ਤਰ੍ਹਾਂ ਹੈ ਉਹ ਤੁਸੀਂ ਚੰਗੀ ਤਰ੍ਹਾਂ ਵੀਡੀਓ ਨੂੰ ਸੁਣ ਲੈਣਾ, ਸਮਝ ਲੈਣਾ, ਤਾਂ ਫਿਰ ਜ਼ਰੂਰ ਕਰਕੇ ਦੇਖਣਾ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਇਹ ਸਭ ਕੁਝ ਸਾਡੇ ਨਾਲ ਹੋ ਰਿਹਾ ਆ। ਸੋ ਆਪਾਂ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ, ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਜੀ। ਸੋ ਹੁਣ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਕਿ ਦੀਦੀ ਜੀ, ਮੈਨੂੰ ਸੁਪਨਾ ਆਇਆ ਥੜੇ ਵਾਲੇ ਪੀਰ ਦਾ ਅਤੇ ਇੱਕੀ ਸੌ ਰੁਪਈਆ ਦੇਣ ਬਾਰੇ ਐਸਾ ਕੁਛ ਦਿਖਾਈ ਦਿੱਤਾ। ਸੋ ਦੇਖੋ, ਥੜੇ ਦੀ ਜੋ ਸੁੱਖ ਹੈ, ਥੜੇ 'ਤੇ ਜੇਕਰ ਅਸੀਂ ਕੋਈ ਵੀ ਸੁੱਖ ਸੁੱਖਦੇ ਹਾਂ, ਉਹ ਸੁੱਖਣਾ ਦੇਣੀ ਚਾਹੀਦੀ ਆ। ਕਦੇ ਕਈ ਵਾਰ ਕੀ ਹੁੰਦਾ ਆ, ਅਸੀਂ ਮੁਸ਼ਕਿਲ ਸਮੇਂ ਸੁੱਖਣਾ ਸੁੱਖ ਲੈਂਦੇ ਹਾਂ ਪਰ ਭੁੱਲ ਜਾਂਦੇ ਹਾਂ, ਪਰ ਇੱਥੇ ਫਿਰ ਸਾਨੂੰ ਖੁਸ਼ ਹੋਣਾ ਚਾਹੀਦਾ ਕਿ ਪਰਮਾਤਮਾ ਸਾਨੂੰ ਆਪ ਯਾਦ ਕਰਾ ਰਿਹਾ ਆ। ਜੇਕਰ ਕਦੇ ਵੀ ਕਿਸੇ ਨੇ ਵੀ ਪਰਿਵਾਰ ਦੇ ਵਿੱਚੋਂ ਇਹ ਗੱਲ ਮੂੰਹ 'ਚੋਂ ਕੱਢੀ, ਜ਼ਰੂਰੀ ਨਹੀਂ ਹੁੰਦਾ ਕਿ ਜਿਸ ਇਨਸਾਨ ਨੇ ਸੁੱਖਣਾ ਸੁੱਖੀ ਆ ਉਹਨੂੰ ਹੀ ਵਾਪਸ ਪਰਮਾਤਮਾ ਨੇ ਇਹ ਇਸ਼ਾਰਾ ਦੇਣਾ ਹੈ। ਘਰ ਵਿੱਚੋਂ ਕਿਸੇ ਨੂੰ ਵੀ ਤੁਹਾਡੇ ਬਾਰੇ ਵਿਚਾਰ ਆ ਸਕਦੀ ਹੈ। ਸੋ ਇਸ ਕਰਕੇ ਹਮੇਸ਼ਾ ਧਿਆਨ ਰੱਖਿਆ ਕਰੋ, ਜੇਕਰ ਮੂੰਹ 'ਚੋਂ ਕੋਈ ਇਹੋ ਜਿਹੀ ਗੱਲ ਕੱਢੀ ਹੈ ਤਾਂ ਉਹਨੂੰ ਪੂਰੀ ਕਰੋ, ਕਿਉਂਕਿ ਥੜੇ ਦੀ ਜੋ ਸੇਵਾ ਹੈ ਬਹੁਤ ਸਖਤ ਹੈ। ਥੜੇ 'ਤੇ ਸਾਰੇ ਦੇਵੀ ਦੇਵਤੇ ਚੱਲਦੇ ਆ, ਤੇਤੀ ਕਰੋੜ ਦੇਵੀ ਦੇਵਤਾ ਥੜੇ ਦੇ ਨਾਲ ਚੱਲਦਾ ਹੈ। ਸੋ ਬਾਬਾ ਸਿੱਧ ਚਰਨੋਂ ਜਿਨ੍ਹਾਂ ਨੂੰ ਮੌਤ ਦਾ ਚੌਥਾ ਹਿੱਸਾ ਮਿਲਿਆ ਹੋਇਆ ਆ, ਸੋ ਕੁਝ ਵੀ ਕਰ ਸਕਦੇ ਆ। ਸੋ ਜਦੋਂ ਤਾਰਨ 'ਤੇ ਆਉਂਦੇ ਆ ਤਾਂ ਜਿਹੜਾ ਇਨਸਾਨ ਸੇਵਾ ਕਰ ਲੈਂਦਾ ਥੜੇ ਦੀ, ਉਹਨੂੰ ਤਾਰਨ ਲੱਗਿਆ ਫਿਰ ਪਲ ਵੀ ਨਹੀਂ ਲਾਉਂਦੇ, ਪਰ ਪ੍ਰੀਖਿਆ ਬਹੁਤ ਲੈਂਦੇ ਆ, ਕਿਉਂਕਿ ਇਹ ਸੇਵਾ ਥੋੜ੍ਹੀ ਕਠਿਨ ਹੈ ਅਤੇ ਬੜੀ ਸੋਝੀ ਦੇ ਨਾਲ ਚੱਲਣਾ ਪੈਂਦਾ ਹੈ। ਸੋ ਜੇਕਰ ਤੁਹਾਨੂੰ ਕੋਈ ਵਿਚਾਰ ਇਹੋ ਜਿਹੀ ਆਈ ਆ ਤਾਂ ਜ਼ਰੂਰ ਤੁਸੀਂ ਇਹ ਸੁੱਖ ਨੂੰ ਲਾਉਣ ਦੀ ਕੋਸ਼ਿਸ਼ ਕਰਨੀ ਜੀ, ਕਿਉਂਕਿ ਥੜੇ ਦੀ ਸੁੱਖ ਬਹੁਤੀ ਦੇਰ ਰੱਖਣੀ ਨਹੀਂ ਚਾਹੀਦੀ ਹੈ। ਸੋ ਜੇਕਰ ਨਹੀਂ ਵੀ ਕੋਈ ਸੁੱਖ ਦਿਮਾਗ ਵਿੱਚ ਆ ਰਹੀ, ਫਿਰ ਵੀ ਤੁਸੀਂ ਇਹ ਕਰਮ ਜ਼ਰੂਰ ਕਰਨਾ, ਕਿਉਂਕਿ ਕੋਈ ਨਾ ਕੋਈ ਵਜ੍ਹਾ ਹੁੰਦੀ ਤਾਂਹੀਓ ਸਾਨੂੰ ਇਹ ਸਭ ਸੰਕੇਤ ਪਰਮਾਤਮਾ ਦੇ ਨਾਲ ਜੁੜੇ ਹੋਏ ਮਿਲਦੇ ਨੇ। ਸੋ ਇਸ ਕਰਕੇ ਹਮੇਸ਼ਾ ਹੀ ਸਮਝਦਾਰੀ ਦੇ ਨਾਲ ਚੱਲਣਾ ਚਾਹੀਦਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਆ ਕਿ ਮੈਂ ਬਾਹਰ ਜਾਣਾ ਚਾਹੁੰਦਾ ਆ ਅਤੇ ਮੇਰੇ ਘਰ ਵਾਲੀ ਬਾਅਦ ਵਿੱਚ ਚਿਰਾਗ ਰੌਸ਼ਨ ਕਰ ਸਕਦੀ, ਅਸੀਂ ਘਰ ਵਿੱਚ ਚਿਰਾਗ ਲਗਾਏ ਹੋਏ ਆ।
ਸੋ ਦੇਖੋ, ਬਾਕੀ ਇੱਥੇ ਇਹੀ ਕਵਾਂਗੇ ਕਿ ਕਦੇ ਵੀ ਤੁਸੀਂ ਇਹ ਵਹਿਮ ਭਰਮ ਦੇ ਵਿੱਚ ਨਹੀਂ ਪੈਣਾ ਹੈ ਕਿ ਅਸੀਂ ਸਿਰਫ ਇੱਕ ਔਰਤ ਨਹੀਂ ਸੇਵਾ ਕਰ ਸਕਦੀ, ਬੰਦਾ ਹੀ ਸੇਵਾ ਕਰ ਸਕਦਾ ਆ। ਸੋ ਇਹ ਮਨ ਵਿੱਚੋਂ ਭੁਲੇਖੇ ਕੱਢ ਦੇਣੇ ਚਾਹੀਦੇ ਆ। ਸੋ ਔਰਤ ਨੂੰ ਬਹੁਤ ਉੱਚਾ ਰੁਤਬਾ ਮਾਲਕ ਨੇ ਦਿੱਤਾ ਹੋਇਆ ਮਾਂ ਦਾ। ਸੋ ਮਾਂ ਵੀ ਬਣਦੀ ਹੈ, ਭੈਣ ਵੀ ਬਣਦੀ, ਸਭ ਰਿਸ਼ਤੇ ਨਿਭਾਉਂਦੀ ਹੈ। ਤੇ ਕੀ ਉਹ ਪਰਮਾਤਮਾ ਦੇ ਨਾਲ ਰਿਸ਼ਤਾ ਨਹੀਂ ਨਿਭਾ ਸਕਦੀ, ਪਰਮਾਤਮਾ ਦੀ ਸੇਵਾ ਨਹੀਂ ਕਰ ਸਕਦੀ? ਸੋ ਇਹ ਆਪਣੀ ਸੋਚ ਹੈ, ਸੋਚ ਨੂੰ ਸਹੀ ਕਰਨਾ ਪਵੇਗਾ। ਸੋਚ ਜਦੋਂ ਅਸੀਂ ਸਹੀ ਰੱਖਾਂਗੇ ਤਾਂ ਫਿਰ ਅਸੀਂ ਸੇਵਾ ਕਿਸੇ ਵੀ ਦੇਵੀ ਦੇਵਤੇ ਦੀ, ਪੀਰ ਦੀ ਕਰ ਲਈਏ, ਉਹ ਸੇਵਾ ਸਫਲ ਹੋਵੇਗੀ। ਮਨ ਸਾਫ਼ ਹੋਣਾ ਚਾਹੀਦਾ। ਸੋ ਔਰਤਾਂ ਬਿਲਕੁਲ ਸੇਵਾ ਕਰ ਸਕਦੀਆਂ, ਚਿਰਾਗ ਰੋਸ਼ਨ ਕਰ ਸਕਦੀਆਂ ਆ। ਸੋ ਇੰਨਾ ਕੁ ਧਿਆਨ ਰੱਖਣਾ ਕਿ ਜੋ ਮਹੀਨੇ 'ਚ ਕੁਝ ਦਿਨ ਆਉਂਦੇ ਆ, ਉਹਨਾਂ ਦਿਨਾਂ ਵਿੱਚ ਆਪਣਾ ਧਿਆਨ ਰੱਖੋ, ਪਰਹੇਜ਼ ਰੱਖੋ। ਬਾਕੀ ਸੋਝੀ ਦੇ ਨਾਲ ਚੱਲਣਾ ਹੈ। ਜੇਕਰ ਗ੍ਰਹਿਸਤ ਵਿੱਚੋਂ ਤਾਂ ਵੀ ਸੋਚ ਸਮਝ ਕੇ ਦੋਨਾਂ ਧਿਰਾਂ ਨੂੰ ਸੇਵਾ ਕਰਨੀ ਚਾਹੀਦੀ ਆ। ਨਹਾ ਧੋ ਕੇ ਇਸ਼ਨਾਨ ਕਰਕੇ ਹੀ ਦਰਬਾਰ 'ਤੇ ਜਾਣਾ ਚਾਹੀਦਾ ਆ, ਤਾਂ ਫਿਰ ਹੀ ਚਿਰਾਗ ਰੋਸ਼ਨ ਕਰੋ। ਬਹੁਤੇ ਵਹਿਮ ਵਿਚਾਰਾਂ ਨਹੀਂ ਕਰਨੀਆਂ ਚਾਹੀਦੀਆਂ। ਸੋ ਜਿੰਨਾ ਅਸੀਂ ਵਿਚਾਰਾਂ ਦੇ ਵਿੱਚ ਫਸ ਜਾਂਦੇ ਹਾਂ, ਉਨੇ ਅਸੀਂ ਕੋਈ ਕਰਮ ਵੀ ਨਹੀਂ ਕਰ ਪਾਉਂਦੇ ਜੀ। ਸੋ ਮਨ ਸਾਫ਼ ਰੱਖੋ, ਸੇਵਾ ਕਰਦੇ ਜਾਓ, ਇੱਧਰ ਉੱਧਰ ਦੀਆਂ ਗੱਲਾਂ ਨੂੰ ਇਗਨੋਰ ਕਰਿਆ ਕਰੋ। ਬਹੁਤੀ ਸੋਚ ਵਿਚਾਰ ਕਰੋਗੇ ਤਾਂ ਟੈਨਸ਼ਨਾਂ ਵਿੱਚ ਘਿਰੇ ਰਹੋਗੇ ਜੀ। ਸੋ ਹਮੇਸ਼ਾ ਹੀ ਇਹਨਾਂ ਗੱਲਾਂ 'ਤੇ ਧਿਆਨ ਦਿਓ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਇਸ ਗੱਲ ਦਾ ਗਲਤ ਮਤਲਬ ਨਾ ਸਮਝਣਾ। ਇੱਥੇ ਇਹ ਇਹਨਾਂ ਨੇ ਸਵਾਲ ਕੀਤਾ ਹੈ ਕਿ ਪੀਰ ਮੁਸਲਮਾਨਾਂ ਦੇ ਸਿਰ ਕਿਉਂ ਨਹੀਂ ਆਉਂਦੇ? ਸੋ ਦੇਖੋ, ਆਪਾਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਦੱਸਿਆ ਹੈ ਕਿ ਜਦੋਂ ਵੀ ਅਸੀਂ ਸੇਵਾ ਕਰਨੀ ਸ਼ੁਰੂ ਕਰਦੇ ਹਾਂ, ਜਿਹੋ ਜਿਹੀ ਅਸੀਂ ਵਿਚਾਰ ਰੱਖਾਂਗੇ, ਜਿਸ ਭਾਵਨਾ ਦੇ ਨਾਲ ਅਸੀਂ ਸੇਵਾ ਕਰਾਂਗੇ, ਮਾਲਕ ਉਸੇ ਤਰ੍ਹਾਂ ਦੇ ਨਾਲ ਮੂਹਰੇ ਪੇਸ਼ ਆਉਂਦਾ ਹੈ। ਜੇਕਰ ਅਸੀਂ ਸਿਰਫ ਇਹੀ ਕਵਾਂਗੇ ਕਿ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ, ਸਿਰ ਚੌਂਕੀ ਨਾ ਲਓ, ਬਚਨ ਕਰਾਂਗੇ। ਸੋ ਕਈ ਇੱਥੇ ਜੋ ਆਪਣੇ ਲੋਕ ਨੇ ਜ਼ਿਆਦਾਤਰ ਇਹੀ ਕਹਿੰਦੇ ਨੇ ਕਿ ਸਿਰ ਚੌਂਕੀ ਆਵੇ, ਸ਼ਾਇਦ ਸਾਡੀ ਸੇਵਾ ਹੀ ਤਦ ਕਬੂਲ ਹੋਣੀ ਆ। ਸੋ ਹਮੇਸ਼ਾ ਹੀ ਇਹ ਕਹਿੰਦੇ ਆਏ ਆ ਕਿ ਬਚਨ ਮੰਗੋ ਮਾਲਕ ਤੋਂ। ਸੋ ਮੁਸਲਮਾਨੀ ਲਾਈਨ ਦੇ ਵਿੱਚ ਜਾ ਕੇ ਦੇਖੋ ਤਾਂ ਜੋ ਆਪਾਂ ਦੇਖਦੇ ਹਾਂ ਕਿ ਗੁੱਜਰ ਆ, ਸੋ ਗੁੱਜਰ ਵੀ ਸੇਵਾ ਕਰਦੇ ਆ, ਪੀਰਾਂ ਫਕੀਰਾਂ ਦੀ ਸੇਵਾ ਕਰਦੇ, ਰੋਜ਼ੇ ਰੱਖਦੇ ਆ। ਪਰ ਜਦੋਂ ਅਸੀਂ ਕੋਈ ਪੁੱਛ ਪਾਉਣ ਜਾਂਦੇ ਹਾਂ ਤਾਂ ਉਹ ਬੜੇ ਤਰੀਕੇ ਨਾਲ ਵਧੀਆ ਨਾਲ ਸਾਡੀ ਪੁੱਛ ਜਿਹੜੀ ਆ ਉਹ ਕੱਢ ਦਿੰਦੇ ਆ, ਗੱਲਬਾਤ ਜਿਹੜੀ ਦੱਸ ਦਿੰਦੇ ਆ। ਉਹ ਸਿਰ ਆ ਕੇ ਨਹੀਂ ਦੱਸ ਰਹੇ, ਬਚਨ ਕਰਦੇ ਆ। ਕਿਉਂ? ਕਿਉਂਕਿ ਸਿੱਧ ਹੀ ਉਹਨਾਂ ਨੇ ਉਸ ਹਿਸਾਬ ਨਾਲ ਕਰ ਲਿਆ, ਸੇਵਾ ਹੀ ਉਹਨੇ ਉਸ ਹਿਸਾਬ ਨਾਲ ਕਰ ਲਈ। ਸੋ ਇਸੇ ਲਈ ਕਹੀਦਾ ਆ ਕਿ ਬਹੁਤਾ ਆਪਾਂ ਇਸ ਸੰਸਾਰ ਦੇ ਵਿੱਚ ਮਜ਼ਾਕ ਦੇ ਪਾਤਰ ਨਾ ਬਣੀਏ। ਸੋ ਜੇਕਰ ਸੇਵਾ ਕਰਨੀ ਸੋਝੀ ਨਾ ਕਰੀਏ, ਜਿਹਦੇ ਨਾਲ ਸਾਡੀ ਇੱਜ਼ਤ ਵੀ ਬਣੀ ਰਵੇ। ਸੋ ਪੀਰ ਆਉਂਦੇ ਆ, ਇਹ ਕੋਈ ਗਲਤ ਗੱਲ ਨਹੀਂ ਹੈ, ਚੌਂਕੀ ਆਉਂਦੀ ਹੈ, ਸੱਚਾਈ ਹੈ, ਬਿਲਕੁਲ ਸੱਚ ਆ। ਸੋ ਇਹਨੂੰ ਝੂਠਾ ਨਹੀਂ ਠਹਿਰਾਇਆ ਜਾ ਸਕਦਾ। ਉਹ ਇੱਕ ਹਵਾ ਦੇ ਝੋਕੇ ਦੀ ਤਰ੍ਹਾਂ ਆਉਂਦੇ ਆ, ਕਦ ਆ ਕੇ ਹਾਜ਼ਰੀ ਪਾ ਕੇ ਚਲੇ ਜਾਂਦੇ ਆ, ਇਨਸਾਨ ਨੂੰ ਸਮਝ ਨਹੀਂ ਆਉਂਦੀ, ਪਰ ਇਹ ਸੱਚਾਈ ਹੈ। ਸੋ ਜਦੋਂ ਤੁਸੀਂ ਇਹ ਨਿਯਮ ਰੱਖ ਕੇ ਚੱਲੋਗੇ ਕਿ ਅਸੀਂ ਪੀਰਾਂ ਦੀ ਹਾਜ਼ਰੀ ਲੈਣੀ ਆ, ਸੇਵਾ ਹੀ ਤਦ ਕਰਨੀ ਆ, ਤਾਂ ਫਿਰ ਉਹ ਮਾਲਕ ਉਸੇ ਹਿਸਾਬ ਨਾਲ ਤੁਸੀਂ ਜਿਸ ਰੂਪ ਵਿੱਚ ਉਹਨਾਂ ਨੂੰ ਸਵੀਕਾਰ ਕਰੋਗੇ, ਉਹ ਉਸੇ ਰੂਪ ਵਿੱਚ ਆਉਣ ਲੱਗ ਪੈਣਗੇ। ਸੋ ਇਹ ਤੁਹਾਡੇ 'ਤੇ ਹੈ ਕਿ ਤੁਸੀਂ ਸੇਵਾ ਕਰਨੀ ਕਿਸ ਤਰ੍ਹਾਂ ਚਾਹੁੰਦੇ ਹੋ।
ਸੋ
ਸਾਡਾ ਮਾਲਕ ਜੋ ਹੈ ਉਹ ਸਾਡਾ ਮਾਪਾ ਹੈ ਅਤੇ ਮਾਪੇ ਹਮੇਸ਼ਾ ਬੱਚਿਆਂ ਦੀ ਸੁਣਦੇ ਆਏ ਆ, ਜਿਵੇਂ ਬੱਚੇ ਕਹਿ ਦੇਣ ਉਵੇਂ ਹੀ ਕਰਦੇ ਆ। ਸੋ ਆਪਾਂ ਦੁਨਿਆਵੀ ਹਿਸਾਬ ਨਾਲ ਦੇਖ ਲਈਏ ਤਾਂ ਆਪਾਂ ਸਭ ਜਾਣਦੇ ਹਾਂ ਕਿ ਬੱਚੇ ਮਾਪਿਆਂ ਤੋਂ ਜੋ ਮੰਗਦੇ ਉਹ ਮਾਪੇ ਕਰਦੇ ਆ। ਇਸੇ ਤਰ੍ਹਾਂ ਉਹ ਸਾਰਿਆਂ ਦਾ ਮਾਪਾ ਹੈ ਪਰਮਾਤਮਾ ਜੋ ਹੈ, ਉਹ ਸਿਆਣੇ ਦਾ ਵੀ, ਬੱਚੇ ਦਾ ਵੀ, ਸਾਰਿਆਂ ਦਾ ਹੀ ਮਾਪਾ ਬਣ ਕੇ ਦਿਖਾਉਂਦਾ ਹੈ, ਕਿਉਂਕਿ ਅਸਲ ਮਾਪਾ ਸਭ ਦਾ ਉਹ ਆ ਜਿਹਨੇ ਸਾਨੂੰ ਇਸ ਦੁਨੀਆ 'ਤੇ ਭੇਜਿਆ ਹੈ, ਜਿਹਦੇ ਥਰੂ ਅਸੀਂ ਇਹ ਜਨਮ ਲਿਆ ਹੈ। ਸੋ ਉਹ ਮਾਪਾ ਜਿਸ ਰੂਪ ਵਿੱਚ ਅਸੀਂ ਆਪਣੇ ਮਾਪਿਆਂ ਨੂੰ ਖੁਸ਼ ਰੱਖਦੇ ਹਾਂ, ਉਸੇ ਰੂਪ ਵਿੱਚ ਉਹ ਸਾਡਾ ਸਾਥ ਦਿੰਦੇ ਆ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝਣਾ ਬਹੁਤ ਆਸਾਨ ਵੀ ਹੈ, ਪਰ ਜਿਨ੍ਹਾਂ ਦੀ ਸਮਝ ਵਿੱਚ ਨਾ ਗੱਲਾਂ ਆਉਣ ਉਹਨਾਂ ਨੂੰ ਥੋੜ੍ਹਾ ਮੁਸ਼ਕਲ ਲੱਗਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ।
ਸੋ ਅੱਜ ਦਾ ਵਿਸ਼ਾ ਹੈ ਕਿ ਜੇਕਰ
ਤੁਹਾਨੂੰ ਲੱਗਦਾ ਆ ਵੀ ਬਹੁਤ ਵੱਡੀ ਮੁਸ਼ਕਲ ਵਿੱਚ ਫਸ ਗਏ, ਕੁਝ ਸਮਝ ਨਹੀਂ ਆਉਂਦੀ, ਉੱਥੇ ਇੱਕ ਛੋਟਾ ਜਿਹਾ ਉਪਾਅ ਜ਼ਰੂਰ ਕਰ ਲੈਣਾ। ਸੋ ਇੱਕ ਇਹ ਛੋਟਾ ਜਿਹਾ ਕੰਮ ਕੀਤਾ ਹੋਇਆ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਸਫਲਤਾ ਦੇ ਰਸਤੇ 'ਤੇ ਲਿਜਾ ਸਕਦਾ ਹੈ। ਸੋ ਅੱਜ ਕੱਲ੍ਹ ਆਪਾਂ ਜੇਕਰ ਗੱਲ ਕਰੀਏ ਤਾਂ ਕਿਸੇ 'ਤੇ ਯਕੀਨ ਕਰਨ ਦਾ ਮਾਹੌਲ ਨਹੀਂ ਹੈ। ਸੋ ਬਹੁਤ ਕੁਝ ਬਹੁਤ ਜਣੇ ਕਰਦੇ ਫਿਰਦੇ ਨੇ। ਸੋ ਇਸ ਕਰਕੇ ਬਹੁਤੀਆਂ ਗੱਲਾਂ 'ਚ ਫਸਣ ਨਾਲੋਂ, ਕਿਸੇ 'ਤੇ ਕਰਨ ਕਰਾਉਣ ਨਾਲੋਂ, ਕਿਸੇ ਬਾਰੇ ਪੁੱਛਣ ਪੁਛਾਉਣ ਨਾਲੋਂ ਉੱਥੇ ਆਪਾਂ ਇੱਕ ਕਰਮ ਕਰ ਦਈਏ ਜਿਹਦੇ ਨਾਲ ਇਹ ਸਭ ਕੁਛ ਪਿੱਛੇ ਹਟ ਜਾਵੇ। ਸੋ ਆਪਾਂ ਮਾਲਕ ਦੀ ਤਾਂ ਸੇਵਾ ਕਰਦੇ ਹੀ ਕਰਦੇ ਹਾਂ। ਕਈ ਵਾਰ ਕੀ ਹੁੰਦਾ, ਅਸੀਂ ਸੇਵਾ ਕਰਦੇ ਹਾਂ, ਸੇਵਾ ਜਲਦੀ ਕਬੂਲ ਨਹੀਂ ਹੁੰਦੀ, ਅਰਦਾਸਾਂ ਤਾਂ ਕਰਦੇ, ਕਿਉਂਕਿ ਰੋਕ ਰੁਕਾਵਟ। ਸੋ ਜਦੋਂ ਆਪਾਂ ਹੁਣ ਪੀਰਾਂ ਦੀ ਸੇਵਾ ਕਰਦੇ, ਮੂਹਰਿਓਂ ਵੀ ਕੋਈ ਪੀਰਾਂ ਦੀ ਕਰਨ ਵਾਲਾ ਹੋਵੇ ਅਤੇ ਉਹ ਨਾਮ ਦੀਆਂ ਕੋਈ ਚੀਜ਼ਾਂ ਦੇ ਦੇ ਕੇ ਹੀ ਰੋਕ ਲਗਾ ਦਿੰਦੇ ਆ। ਸੋ ਬਹੁਤ ਕੁਝ ਹੋ ਜਾਂਦਾ ਹੈ। ਜੇਕਰ ਆਪਾਂ ਗੱਲ ਕਰੀਏ, ਇੱਥੇ ਕਹਿ ਦਈਦਾ ਕਿ ਪਰਮਾਤਮਾ ਨੂੰ ਕੋਈ ਰੋਕ ਨਹੀਂ ਸਕਦਾ। ਸੋ ਰੋਕਣ ਲਈ ਕਈ ਚੰਗੇ ਵੀ ਹੈ ਅਤੇ ਕਈ ਮਾੜੇ ਆ, ਬਹੁਤ ਕੁਝ ਕਰਾ ਸਕਦੇ ਆ, ਪਰ ਆਪਣਾ ਲਗਨ ਕਿੰਨੀ ਹੈ, ਆਪਣੀ ਸੇਵਾ ਕਿੰਨੀ ਹੈ, ਉਹ ਸੇਵਾ ਦੇ ਹਿਸਾਬ ਨਾਲ ਸਭ ਕੁਛ ਬੰਧਨ ਜਿਹੜੇ ਆ ਟੁੱਟ ਜਾਂਦੇ ਆ, ਜੇ ਕਿਸੇ ਨੇ ਕੁਛ ਕੀਤਾ ਕਰਾਇਆ ਬੰਨਿਆ ਹੈ। ਪਰ ਜੋ ਅਸੀਂ ਕਰਮ ਕਰਦੇ ਹਾਂ, ਕਰਮ ਦੇ ਨਾਲ ਸਾਨੂੰ ਕੁਝ ਜ਼ਿਆਦਾ ਫਲ ਮਿਲਦਾ ਹੈ। ਸੋ ਇੱਥੇ ਕਰਨਾ ਕੀ ਹੈ, ਜੇਕਰ ਤੁਹਾਨੂੰ ਲੱਗਦਾ ਕਿ ਇਹ ਸਭ ਕੁਝ ਸਾਡੇ ਨਾਲ ਹੋ ਰਿਹਾ, ਤਾਂ ਤੁਸੀਂ ਸਿਰਫ ਸੱਤ ਮਿਰਚਾਂ ਲੈਣੀਆਂ ਹੈ ਆਪਣੇ ਮਾਲਕ ਦਾ ਨਾਮ ਲੈ ਕੇ। ਜੇਕਰ ਜਿਸ ਦਿਨ ਦੀ ਸੇਵਾ ਕਰਦੇ ਹੋ ਉਸ ਦਿਨ ਹੀ ਤੁਸੀਂ ਇਹ ਕਰਮ ਕਰੋ, ਜਿਸ ਵੀ ਦਿਨ ਦੀ ਸੇਵਾ ਤੁਹਾਡੇ ਘਰ ਚੱਲ ਰਹੀ ਆ ਤਾਂ ਬਹੁਤ ਵਧੀਆ ਗੱਲ ਹੈ। ਪਹਿਲਾਂ ਆਪਣੇ ਮਾਲਕ ਅੱਗੇ ਅਰਦਾਸ ਬੇਨਤੀ ਕਰਨੀ, ਕੋਈ ਵੀ ਕਰਮ ਕਰਨ ਲੱਗਣਾ ਹੈ ਤਾਂ ਫਿਰ ਤੁਸੀਂ ਸੱਤ ਮਿਰਚਾਂ ਦਾ ਇਹ ਅਮਲ ਕਰਨਾ ਹੈ। ਸੋ ਮੱਥੇ ਤੋਂ ਲੈ ਕੇ ਪੈਰਾਂ ਤੱਕ ਸੱਤ ਵਾਰ ਮਿਰਚਾਂ ਨੂੰ ਘੁਮਾਉਣਾ ਹੈ। ਜਦੋਂ ਘੁਮਾ ਲਓਗੇ ਤੇ ਉਸ ਤੋਂ ਬਾਅਦ ਤੁਸੀਂ ਅੱਗ ਵਿੱਚ ਇਹਨਾਂ ਨੂੰ ਸਾੜਨਾ ਚੰਗੀ ਤਰ੍ਹਾਂ ਨਾਲ। ਸੋ ਜੇਕਰ ਉਹਦੀ ਮਹਿਕ ਜ਼ਿਆਦਾ ਤੁਹਾਨੂੰ ਪਰੇਸ਼ਾਨ ਕਰੇ, ਮਹਿਕ ਉੱਡ ਰਹੀ ਆ, ਤੇ ਸਮਝ ਲਓ ਕਿ ਕੋਈ ਵੀ ਤੁਹਾਡੇ 'ਤੇ ਕੁਝ ਇਹੋ ਜਿਹੀ ਪ੍ਰੋਬਲਮ ਨਹੀਂ ਆ। ਜੇਕਰ ਮਿਰਚਾਂ ਦੀ ਕਰੱਤਣ ਨਹੀਂ ਚੜ੍ਹਦੀ ਤਾਂ ਸਮਝ ਲੈਣਾ ਕਿ ਜ਼ਰੂਰ ਤੁਹਾਡੇ 'ਤੇ ਕੋਈ ਨਾ ਕੋਈ ਬੁਰੀ ਨਜ਼ਰ ਤੁਹਾਡਾ ਪਿੱਛਾ ਕਰ ਰਹੀ ਆ, ਲੱਗੀ ਹੋਈ ਆ। ਸੋ ਜਦੋਂ ਤੁਸੀਂ ਇਹ ਕਰਮ ਕਰੋਗੇ, ਤੁਹਾਨੂੰ ਆਪਣੇ ਆਪ ਇਹ ਦੋਨਾਂ ਇਸ਼ਾਰਿਆਂ 'ਚੋਂ ਕੋਈ ਵੀ ਇਸ਼ਾਰਾ ਮਿਲ ਜਾਵੇਗਾ। ਸੋ ਜੇਕਰ ਕੋਈ ਵੀ ਇਹੋ ਜਿਹੀ ਪ੍ਰੋਬਲਮ ਨਾ ਹੋਈ ਤਾਂ ਫਿਰ ਮਾਲਕ ਨੇ ਆਪਣੇ ਸਮੇਂ ਦੇ ਹਿਸਾਬ ਦੇ ਨਾਲ ਤੁਹਾਡੇ ਕੰਮ ਸਵਾਰਨੇ ਨੇ, ਆਪਣੇ ਸਮੇਂ ਦੇ ਹਿਸਾਬ ਨਾਲ ਸਭ ਕੁਝ ਸਹੀ ਕਰਨਾ। ਜੇਕਰ ਅੱਜ ਕੁਛ ਗਲਤ ਹੋ ਰਿਹਾ ਆ ਤੇ ਉਹਦੇ ਵਿੱਚ ਵੀ ਤੁਹਾਡਾ ਭਲਾ ਹੀ ਆ।
ਸੋ ਜੇਕਰ ਤੁਹਾਨੂੰ ਲੱਗੇਗਾ ਕਿ ਇਹ ਸਭ ਕੁਛ ਪ੍ਰੋਬਲਮਾਂ ਚੱਲ ਰਹੀਆਂ ਸੀ, ਪਰ ਸਾਨੂੰ ਇਹ ਇਸ਼ਾਰਾ ਇਹਦੇ ਤੋਂ ਮਿਲਿਆ ਹੈ ਤੇ ਉਹ ਦੂਰ ਹੋ ਜਾਵੇਗਾ। ਆਪਣੇ ਮਾਲਕ ਨੂੰ ਯਾਦ ਜ਼ਰੂਰ ਪਹਿਲਾਂ ਕਰਨਾ ਹੈ, ਕਿਉਂਕਿ ਜੋ ਨਜ਼ਰ ਹੁੰਦੀ ਹੈ ਉਹ ਪੱਥਰ ਪਾੜ ਦਿੰਦੀ ਆ। ਆਪਾਂ ਸਿਆਣਿਆਂ ਦੇ ਹਿਸਾਬ ਨਾਲ ਚੱਲੀਏ, ਪਹਿਲਾਂ ਕੋਈ ਵੀ ਦਵਾਈਆਂ ਵੱਲ ਨਹੀਂ ਭੱਜਦਾ ਸੀ, ਕੋਈ ਵੀ ਇਹੋ ਜਿਹਾ ਕੁਝ ਵੀ ਪੁੱਛਦਾ ਪੁਛਾਉਂਦਾ ਨਹੀਂ ਸੀ, ਕਿਉਂਕਿ ਸਿਆਣੇ ਖੁਦ ਹੀ ਬਹੁਤ ਸਾਰੇ ਘਰੇਲੂ ਇਹ ਟੋਟਕੇ ਉਪਾਏ ਕਰ ਲੈਂਦੇ ਸੀ, ਜਿਹਦੇ ਨਾਲ ਮਸਲੇ ਹੱਲ ਹੋ ਜਾਂਦੇ ਸੀ। ਕਈ ਵਾਰ ਕਹਿਣਾ ਕਿ ਸਿਹਤ ਠੀਕ ਨਹੀਂ ਰਹਿੰਦੀ, ਖਰਾਬ ਰਹਿੰਦੀ ਹੈ, ਦਵਾਈਆਂ ਨਹੀਂ ਲੱਗਦੀਆਂ, ਅਤੇ ਖੁਦ ਹੀ ਉਹ ਨਜ਼ਰ ਉਤਾਰ ਦਿੰਦੇ ਸੀ ਅਤੇ ਉਹਦੇ ਨਾਲ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ ਸੀ। ਜੋ ਸਿਆਣਿਆਂ ਦੀਆਂ ਕਹੀਆਂ ਹੋਈਆਂ ਗੱਲਾਂ, ਜੇਕਰ ਅਸੀਂ ਉਹਨਾਂ 'ਤੇ ਚੱਲੀਏ ਤਾਂ ਜ਼ਿੰਦਗੀ ਆਸਾਨ ਹੋ ਸਕਦੀ ਆ। ਸੋ ਜਿੰਨਾ ਅਸੀਂ ਸਿਆਣਿਆਂ ਦੀਆਂ ਗੱਲਾਂ ਨੂੰ ਭੁੱਲਦੇ ਜਾ ਰਹੇ ਹਾਂ, ਇਹਨਾਂ ਗੱਲਾਂ ਨੂੰ ਕੁਝ ਨਹੀਂ ਸਮਝਦੇ, ਉਨਾ ਹੀ ਆਪਾਂ ਮੁਸ਼ਕਲਾਂ ਵਿੱਚ ਪੈਂਦੇ ਜਾ ਰਹੇ ਹਾਂ। ਸੋ ਸਿਆਣਿਆਂ ਦੀਆਂ ਕਹੀਆਂ ਸੁਣੀਆਂ ਗੱਲਾਂ 'ਤੇ ਗੌਰ ਜ਼ਰੂਰ ਕਰਨਾ ਚਾਹੀਦਾ ਅਤੇ ਆਉਣ ਵਾਲੇ ਬੱਚਿਆਂ ਨੂੰ ਵੀ ਜ਼ਰੂਰ ਦੱਸਣਾ ਚਾਹੀਦਾ।